ਸਬ ਡਿਵੀਜ਼ਨ ਅਮਲੋਹ ਦੇ ਪਿੰਡ ਨਰੈਣਗੜ੍ਹ ਵਿੱਚ ਪੰਜਾਬ ਦੀ ਮੌਜੂਦਾ ਕਾਂਗਰਸ ਸਰਕਾਰ ਵੱਲੋਂ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ ਜੀ ਦੀ ਰਹਿਨੁਮਾਈ ਹੇਠ ਗ੍ਰਾਮ ਪੰਚਾਇਤ ਪਿੰਡ ਨਰਾਇਣਗੜ੍ਹ ਦੇ ਸਰਪੰਚ ਵੱਲੋਂ ਕਰਾਏ ਵੱਡੇ ਪੱਧਰ ਤੇ ਕੀਤੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਲਈ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ ਜੀ ਵਿਸ਼ੇਸ਼ ਤੌਰ ਤੇ ਆਪਣੀ ਟੀਮ ਨਾਲ ਪੁੱਜੇ, ਜਿਨ੍ਹਾਂ ਦਾ ਪਿੰਡ ਨਰੈਣਗੜ੍ਹ ਪੁੱਜਣ ਤੇ ਪਿੰਡ ਦੇ ਨੌਜਵਾਨਾਂ ਨੇ ਨਿੱਘਾ ਸਵਾਗਤ ਕੀਤਾ ਅਤੇ ਇੱਕ ਵੱਡੇ ਕਾਫਲੇ ਦੀ ਅਗਵਾਈ ਨਾਲ ਪਿੰਡ ਨਰੈਣਗੜ੍ਹ ਵਿੱਚ ਉਦਘਾਟਨ ਸਮਾਰੋਹ ਵਿੱਚ ਲਿਜਾਇਆ ਗਿਆ, ਜਿੱਥੇ ਪਿੰਡ ਦੀ ਸਰਪੰਚ ਬਬਲੀ ਕੌਰ ਨੇ ਫੁੱਲਾਂ ਦਾ ਬੁੱਕੇ ਨਾਲ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ ਜੀ ਦਾ ਸਵਾਗਤ ਕੀਤਾ ਅਤੇ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਫੁੱਲਾਂ ਦਾ ਹਾਰ ਪਾ ਕੇ ਸਵਾਗਤ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜੋਗਿੰਦਰ ਸਿੰਘ ਨਰੈਣਗੜ੍ਹ, ਵਾਈਸ ਚੇਅਰਮੈਨ ਬਲਵਿੰਦਰ ਸਿੰਘ, ਨਰਿੰਦਰ ਸਿੰਘ ਰਿੰਕੀ, ਕੌਂਸਲਰ ਹਰਪ੍ਰੀਤ ਸਿੰਘ, ਕੌਂਸਲਰ ਅਮਿਤ ਜੈਚੰਦ ਲੱਕੀ ਸ਼ਰਮਾ, ਕੌਂਸਲਰ ਚਰਨਜੀਤ ਸਿੰਘ ਬਾਜਵਾ, ਸੰਦੀਪ ਸਿੰਘ ਬੱਲ, ਤੇਜਿੰਦਰ ਰੈਹਲ, ਮਨਦੀਪ ਸਿੰਘ ਮੰਨਾ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਪਤਵੰਤੇ ਹਾਜ਼ਰ ਸਨ। ਇਸ ਮੌਕੇ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ ਜੀ ਨੇ ਪਿੰਡ 'ਚ ਕੀਤੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਉਪਰੰਤ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦੇ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਕਹਿਣੀ ਅਤੇ ਕਥਨੀ ਦੀ ਪੱਕੀ ਹੈ ਅਤੇ ਜੋ ਵਾਅਦੇ ਪਿਛਲੀਆਂ ਚੋਣਾਂ ਦੌਰਾਨ ਕੀਤੇ ਸਨ, ਉਹਨਾਂ ਪੂਰਾ ਕਰ ਵਿਖਾਇਆ ਹੈ। ਉਹਨਾਂ ਪਿੰਡ ਨਰੈਣਗੜ੍ਹ ਦੀ ਪੰਚਾਇਤ ਦਾ ਧੰਨਵਾਦ ਕਰਦੇ ਕਿਹਾ ਕਿ ਜਿਨ੍ਹਾਂ ਨੇ ਉਹਨਾਂ ਨੂੰ ਪਿੰਡ ਬੁਲਾ ਕੇ ਪੂਰਾ ਸਨਮਾਨ ਕੀਤਾ ਹੈ। ਉਹਨਾਂ ਕਿਹਾ ਕਿ ਪਿੰਡ ਅਤੇ ਪਿੰਡ ਦੇ ਵਿਕਾਸ ਲਈ ਗ੍ਰਾਂਟ ਦੀ ਕੋਈ ਕਮੀ ਨਹੀਂ ਛੱਡੀ ਜਾਵੇਗੀ ਅਤੇ ਜਲਦੀ ਹੀ ਪੁਰਾਣੇ ਸਾਬਕਾ ਸਰਪੰਚ ਬਲਵੰਤ ਸਿੰਘ ਦੀ ਨਿੱਘੀ ਯਾਦ ਨੂੰ ਸਮਰਪਿਤ ਇੱਕ ਸੜਕ ਉਹਨਾਂ ਦੇ ਨਾਮ ਤੇ ਬਣਾਈ ਜਾਵੇਗੀ, ਜਿਸ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਉਹਨਾਂ ਦੀ ਯਾਦ ਤਾਜ਼ਾ ਰਹੇਗੀ। ਇਸ ਮੌਕੇ ਪਿੰਡ ਦੀ ਪੰਚਾਇਤ ਵੱਲੋਂ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ, ਕੌਂਸਲਰ ਹਰਪ੍ਰੀਤ ਸਿੰਘ, ਕੌਂਸਲਰ ਚਰਨਜੀਤ ਸਿੰਘ ਬਾਜਵਾ, ਸੰਦੀਪ ਸਿੰਘ ਬੱਲ ਅਤੇ ਹੋਰ ਆਗੂਆਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ ਜੀ ਨੇ 10-10 ਹਜ਼ਾਰ ਦੀ ਰਾਸ਼ੀ ਦੇ ਚੈੱਕ ਵੀ ਗ੍ਰਾਮ ਪੰਚਾਇਤ ਨੂੰ ਸੌਂਪੇ। ਇਸ ਮੌਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜੋਗਿੰਦਰ ਸਿੰਘ ਨਰੈਣਗੜ੍ਹ ਨੇ ਹਲਕਾ ਵਿਧਾਇਕ ਕਾਕਾ ਰਣਦੀਪ ਸਿੰਘ ਜੀ ਅਤੇ ਉਹਨਾਂ ਦੀ ਟੀਮ ਦਾ ਪਿੰਡ ਨਰੈਣਗੜ੍ਹ ਪੁੱਜਣ ਤੇ ਨਿੱਘਾ ਸਵਾਗਤ ਅਤੇ ਧੰਨਵਾਦ ਕੀਤਾ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਜੰਗ ਰੱਖਿਓ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ ਹਵਾਵਾਂ ਦੇ ਵੀ ਰੁੱਖ, ਲਾ ਕੇ ਸੋਚਾਂ ਨੂੰ ਉਕਾਬਾਂ ਵਾਲੇ ਖੰਭ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ।
ਜਾ ਕੇ ਦਾਨਾ ਬਾਦ ਸੌਂਦਾ ਕਿਵੇਂ ਟੁੱਟ ਜਾਂਦੇ ਤੀਰ।
ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ।
ਜਾ ਕੇ ਦਾਨਾ ਬਾਦ ਸੌਂਦਾ ਕਿਵੇਂ ਟੁੱਟ ਜਾਂਦੇ ਤੀਰ।
ਆਪਣੇ ਹੱਥਾਂ ਦੇ ਨਾਲ ਲਿਖੋ ਤਕਦੀਰ, ਲੱਗੇ ਲਿਖਣ ਦਲੇਰਾਂ ਵਾਲਾ ਢੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਗਿੱਲ ਰੌਂਦੇ ਆ ਹਜ਼ਾਰਾਂ ਅੱਗੇ ਕੱਲੇ ਜਿਹੜੇ ਖੜੇ।
ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜੜੇ।
ਗਿੱਲ ਰੌਂਦੇ ਆ ਹਜ਼ਾਰਾਂ ਅੱਗੇ ਕੱਲੇ ਜਿਹੜੇ ਖੜੇ।
ਇਤਿਹਾਸ ਵਿੱਚ ਕੋਕੇ ਉਹਨਾਂ ਬੰਦਿਆਂ ਨੇ ਜੜੇ।
ਚੰਨਾਂ ਤੇ ਤਾਰਿਆਂ ਤੋਂ ਵੱਡੇ ਲਿਓ ਖਾਬ, ਕਦੇ ਦਿਲਾਂ ਵਾਲੇ ਦਾਇਰੇ ਨਾ ਤੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਜਿਹੜਾ ਇਸ ਨਗਰ ਵਿੱਚ 20 ਸਾਲ ਸਰਪੰਚੀ ਕਰਕੇ ਗਿਆ ਹੈ ਔਰ ਉਹਨਾਂ ਦੇ ਵੇਲੇ ਪਿੰਡ ਦੀ ਮੇਰੇ ਖਿਆਲ 'ਚ ਕੋਈ ਵੀ ਇਹੋ ਜਿਹੀ ਗਲੀ ਨਹੀਂ ਸੀ ਰਹਿ ਗਈ ਜਿਹੜੀ ਉਸ ਟਾਈਮ ਦੇ ਹਿਸਾਬ ਨਾਲ ਪੱਕੀ ਨਾ ਹੋਈ ਹੋਵੇ। ਪਰੰਤੂ ਸਮਾਂ ਜ਼ਿਆਦਾ ਹੋਣ ਕਰਕੇ ਉਹ ਗਲੀਆਂ ਨਾਲੀਆਂ ਦਾ ਪ੍ਰਬੰਧ ਦੁਬਾਰੇ ਤੌਰ ਤੇ ਕਰਨਾ ਪਿਆ ਹੈ।
ਉਹਨਾਂ ਦੇ ਘਰ ਇੱਥੋਂ ਪਿੰਡ ਤੋਂ ਬਾਹਰ ਨੇ। ਤੁਸੀਂ ਉਸ ਦਿਨ ਬੈਠਣ ਆਏ ਸੀ, ਵਾਅਦਾ ਕਰਕੇ ਗਏ ਸੀ ਕਿ ਸਰਦਾਰ ਬਲਵੰਤ ਸਿੰਘ ਜੀ ਦੇ ਨਾਮ ਤੇ ਉਹ ਸੜਕ ਬਣਵਾਈ ਜਾਊਗੀ। ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਨਗਰ ਪੰਚਾਇਤ ਦੀ ਬੇਨਤੀ ਆਪ ਜੀ ਨੂੰ, ਉਹ ਮਿਣਤੀ ਨਹੀਂ ਹੋ ਸਕੀ, ਨਹੀਂ ਅੱਜ ਉਹ ਆਪ ਜੀ ਤੋਂ ਨੀਂਹ ਪੱਥਰ ਰਖਾਉਣਾ ਸੀ। ਉਹ ਨਗਰ ਨੂੰ ਵਿਸ਼ਵਾਸ ਦਿਵਾ ਕੇ ਜਾਏਂਗੇ, ਉਹ ਸਰਦਾਰ ਬਲਵੰਤ ਸਿੰਘ ਦੇ ਪਰਿਵਾਰ ਨੂੰ ਵਿਸ਼ਵਾਸ ਦਿਵਾ ਕੇ ਜਾਏਂਗੇ ਉਹ ਕਿ ਆਉਣੇ ਵਾਲੇ ਦਿਨਾਂ ਦੇ ਵਿੱਚ ਜਲਦੀ ਤੋਂ ਜਲਦੀ ਉਹ ਕੰਮ ਨੂੰ ਮੁਕੰਮਲ ਕਰਾਏਂਗੇ ਉਹ। ਔਰ ਸਰਦਾਰ ਬਲਵੰਤ ਸਿੰਘ ਜਿਹੜੇ ਸਦਾ ਹੀ ਯਾਦ ਰਹਿਣਗੇ, ਕਿਉਂਕਿ ਜਦ ਉਹਨਾਂ ਦੇ ਨਾਂ ਤੇ ਸੜਕ ਵੱਜੂਗੀ ਜਾਂ ਉਹਦਾ ਨੀਂਹ ਪੱਥਰ ਹੋਊਗਾ, ਲੰਘਣੇ ਵਾਲਾ ਬੰਦਾ ਹਮੇਸ਼ਾ ਹੀ ਉਹਨੂੰ ਯਾਦ ਕਰਕੇ ਲੰਘੂਗਾ। ਮੈਂ ਇੱਕ ਵਾਰ ਫੇਰ ਨਗਰ ਨਰੈਣਗੜ੍ਹ ਵਿੱਚ ਆਉਣ ਤੇ ਐਮਐਲਏ ਕਾਕਾ ਰਣਦੀਪ ਸਿੰਘ ਜੀ ਦਾ ਅਤੇ ਉਹਨਾਂ ਦੇ ਨਾਲ ਆਏ ਹੋਏ ਸਮੁੱਚੀ ਕਾਂਗਰਸ ਦੀ ਟੀਮ ਦਾ, ਖਾਸ ਕਰਕੇ ਮੰਡੀ ਗੋਬਿੰਦਗੜ੍ਹ ਤੋਂ ਜਿਹੜੇ ਐਮਸੀ ਸਾਹਿਬਾਨ ਆਏ ਨੇ ਉਹਨਾਂ ਦਾ, ਬਲਾਕ ਸੰਮਤੀ ਮੈਂਬਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਮੈਂ ਤੁਹਾਨੂੰ ਬੜਾ ਮਾਨ ਸਨਮਾਨ, ਇੱਜ਼ਤ ਸਤਿਕਾਰ ਪਿੰਡ ਨਰੈਣਗੜ੍ਹ ਪਹੁੰਚਣ ਤੇ ਸਾਡੇ ਸਰਦਾਰ ਜੋਗਿੰਦਰ ਸਿੰਘ ਨਰੈਣਗੜ੍ਹ ਸਾਹਿਬ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਤੇ ਰਿੰਪੀ ਜੀ ਸਾਡੇ ਸਰਪੰਚ ਸਾਹਿਬ, ਸਮੁੱਚੀ ਪੰਚਾਇਤ ਤੇ ਮੌਜੂਦ ਅਤਿਥੀਗਣ ਸਾਹਿਬਾਨ ਨੇ ਕਾਂਗਰਸ ਪਾਰਟੀ ਨੇ ਦਿੱਤਾ ਔਰ ਇੱਥੇ ਉਦਘਾਟਨ ਸਮਾਰੋਹ ਰੱਖਿਆ ਗਿਆ। ਜਿਹੜੇ ਕਾਰਜ ਕੀਤੇ ਗਏ ਹਨਗੇ, ਜਿਸ ਗੈਸਟ ਹਾਊਸ ਤੁਸੀਂ ਇੰਟਰਵਿਊ ਲੈ ਰਹੇ ਹੋ, ਇਹ ਪੰਜਾਬ ਸਰਕਾਰ ਦੇ ਅਧੀਨ ਇਹ ਮੁਕੰਮਲ ਕੀਤਾ ਗਿਆ ਔਰ ਬਕਾਇਦਾ ਪਾਰਕ ਬਣਾਇਆ ਗਿਆ। ਔਰ ਜਿਹੜੇ ਨਿਰਮਾਣ ਦੇ ਕਾਰਜ ਕੀਤੇ ਗਏ ਹਨ, ਨਾਲ ਸਟੀਲ ਦਾ ਇੱਕ ਨੀਂਹ ਪੱਥਰ ਜਿਹੜਾ ਪੁਰਾਣਾ ਬੜੀ ਇੱਕ ਪੰਚਾਇਤ ਦੇ ਮੈਂਬਰ ਸੀ, ਉਹਨਾਂ ਦੀ ਯਾਦਗਾਰ 'ਚ ਪੁਰਾਣੇ ਪੈਸੇ ਪਏ ਸੀ 2 ਲੱਖ ਰੁਪਇਆ, ਔਰ ਉਹ ਪੈਸੇ ਵੀ ਲਾ ਕੇ ਦਿੱਤਾ, ਉਸ ਦਾ ਵੀ ਨੀਂਹ ਪੱਥਰ ਰੱਖਿਆ ਗਿਆ। ਔਰ ਗਾਹਾਂ ਨੂੰ ਜਿਹੜਾ ਪਿੰਡ ਦਾ ਅਸੀਂ ਨਿਰਮਾਣ ਕਰਨ ਜਾ ਰਹੇ ਹਾਂ ਤਕਰੀਬਨ 40 ਲੱਖ ਦੀ ਲਾਗਤ, ਉਸ ਦਾ ਵੇਰਵਾ ਪਿੰਡ ਵਾਸੀਆਂ ਦੇ ਤਹਿਤ ਜੋ ਸਰਪੰਚ ਸਾਹਿਬਾਨ ਕਰਵਾਉਣ ਚੱਲੇ ਹਨਗੇ, ਉਹਦਾ ਵੇਰਵਾ ਦਿੱਤਾ ਹੈਗਾ। ਔਰ ਖੁਸ਼ੀ ਹੁੰਦੀ ਹੈ ਕਿ ਅਸੀਂ ਸਰਕਾਰ ਦੇ ਤਹਿਤ ਇਹ ਕਾਰਜ ਮੁਕੰਮਲ ਹਰ ਪਿੰਡ 'ਚ ਕੋਸ਼ਿਸ਼ ਕਰ ਰਹੇ ਹਾਂ ਕਿ ਹੋਣ ਔਰ ਪਿੰਡਾਂ ਦੀ ਜਿਹੜੀ ਨੁਹਾਰ ਬਦਲ ਸਕੀਏ ਔਰ ਗਾਹਾਂ ਨੂੰ ਅੱਛਾ ਵਾਤਾਵਰਨ ਦੇ ਸਕੀਏ ਤਾਂ ਕਿ ਪਿੰਡਾਂ 'ਚ ਬਕਾਇਦਾ ਸਰਕਾਰ ਦਾ ਨਾਮ ਚਮਕ ਸਕੇ।
ਇੱਕ ਰੋਡ ਦੀ ਮੰਗ ਸੀ ਇਹਨਾਂ ਦੀ।
ਰੋਡ ਸਰਦਾਰ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਦੀ ਪੁਰਾਣੀ ਯਾਦਗਾਰ ਤਹਿਤ ਉਹਨਾਂ ਦੇ ਅਸੀਂ ਪਰਿਵਾਰ ਕੋਲ ਅਫਸੋਸ ਕਰਨ ਗਏ ਸੀ। ਉਸ ਦੀ ਕੁਝ ਸਰਕਾਰੀ ਅੜਚਨਾ ਹੈ, ਉਹ ਅੜਚਨਾ ਦੂਰ ਕਰਕੇ ਰੋਡ ਦਾ ਨਿਰਮਾਣ।